ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਪਿਆਰੇ ਪਿਆਰੇ ਸਿੱਖ, ਜਿਨ੍ਹਾਂ ਦੀਆਂ ਇਸ ਮਹੀਨੇ ਦੇ ਅੰਦਰ ਬੇਅੰਤ ਸ਼ਹਾਦਤਾਂ ਹੁੰਦੀਆਂ, ਉਹਨਾਂ ਦੀ ਸ਼ਹਾਦਤਾਂ ਦੇ ਪਿੱਛੇ ਜੋ ਕਾਰਨ ਆ, ਉਹਨਾਂ ਕਾਰਨਾਂ ਨੂੰ ਆਪਾਂ ਸਮਝਣ ਦੀ ਯਤਨ ਕਰੀਏ ਬਈ ਸ਼ਹਾਦਤਾਂ ਦੇ ਕਿਉਂ ਹੋਈਆਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਲ ਪਹਾੜੀ ਰਾਜਿਆਂ ਦਾ ਜਿਹੜਾ ਝਗੜਾ ਹੋਇਆ ਜਾਂ ਉਹਨਾਂ ਦੇ ਨਾਲ ਜੰਗਾਂ ਹੋਈਆਂ, ਉਹਨਾਂ ਜੰਗਾਂ ਦੇ ਕਾਰਨ ਕੀ ਸੀ? ਸਿੱਖ ਧਰਮ ਦੇ ਵਿੱਚ ਜਿੰਨੀਆਂ ਵੀ ਜੰਗਾਂ ਹੋਈਆਂ, ਦੂਸਰਿਆਂ ਨੇ ਆ ਕੇ ਕੀਤੀਆਂ, ਉਹਨਾਂ ਦਾ ਕਾਰਨ ਕੀ ਸੀ? ਜਦੋਂ ਅਸੀਂ ਨਿਗਾਹ ਮਾਰਾਂਗੇ ਤੇ ਸਾਡੇ ਦੇਸ਼ ਦੇ ਵਿੱਚ ਜਾਂ ਪੂਰੀ ਦੁਨੀਆ 'ਚ ਵੀ ਤੁਸੀਂ ਨਿਗਾਹ ਮਾਰੋ ਤੇ ਲੜਾਈ ਦੇ, ਜੰਗ ਦੇ ਜਿਹੜੇ ਕਾਰਨ ਤਿੰਨ ਮੰਨੇ ਗਏ ਆ, ਜਰ, ਜੋਰੂ ਤੇ ਜ਼ਮੀਨ। ਜਰ ਭਾਵ ਧਨ, ਮਾਇਆ, ਜੋਰੂ ਇਸਤਰੀ, ਜ਼ਮੀਨ ਜ਼ਮੀਨ ਆਪਾਂ ਸਮਝਦੇ ਹੀ ਹਾਂ। ਜਾਂ ਤਾਂ ਜ਼ਮੀਨ ਮੱਲਣ ਲਈ ਕਿਤੇ ਲੜਾਈ ਹੁੰਦੀ ਸੀ, ਕਿਤੇ ਕਬਜ਼ਾ ਕਰਨ ਲਈ ਲੜਾਈਆਂ ਹੁੰਦੀਆਂ ਆਈਆਂ, ਇੱਕ ਦੇਸ਼ ਦੂਜੇ ਦੇਸ਼ ਦੀਆਂ ਹੱਦਾਂ 'ਤੇ ਕਬਜ਼ਾ ਕਰਦਾ, ਜਾਂ ਫਿਰ ਇਸਤਰੀ ਦਾ ਕੋਈ ਨਾ ਕੋਈ ਵਿੱਚ ਬਹਾਨਾ ਬਣਦਾ, ਲੜਾਈ ਦਾ ਕਾਰਨ ਇਸਤਰੀ ਬਣਦੀ ਆ। ਆਪਾਂ ਦੇਖਦੇ ਹੀ ਹਾਂ ਕਿੰਨੀਆਂ ਜੰਗਾਂ ਵੱਡੀਆਂ ਵੱਡੀਆਂ ਜਿਹੜੀਆਂ ਮਸ਼ਹੂਰ ਆ, ਉਹ ਇਸਤਰੀਆਂ ਕਰਕੇ ਵੀ ਹੋਈਆਂ ਅਤੇ ਜਾਂ ਧਨ ਕਰਕੇ। ਪਰ ਜਦੋਂ ਅਸੀਂ ਗੁਰੂ ਨਾਨਕ ਦੇ ਧਰਮ ਵਿੱਚ ਨਿਗਾਹ ਮਾਰਦੇ ਹਾਂ, ਸਿੱਖ ਧਰਮ 'ਚ ਨਿਗਾਹ ਮਾਰਦੇ ਹਾਂ, ਕਲਗੀਧਰ ਪਾਤਸ਼ਾਹ ਜੀ ਦੇ ਨਾਲ ਨਿਗਾਹ ਮਾਰਦੇ ਹਾਂ, ਜਿੰਨੀਆਂ ਜੰਗਾਂ ਹੋਈਆਂ, ਪਹਾੜੀ ਰਾਜਿਆਂ ਦੀ ਵਿਰੋਧਤਾ ਸਹਿਣੀ ਪਈ, ਮੁਗਲ ਹਕੂਮਤ ਦੀ ਵਿਰੋਧਤਾ ਸਹਿਣੀ ਪਈ, ਉਹਦਾ ਇਹਨਾਂ ਤਿੰਨਾਂ ਗੱਲਾਂ ਦੇ ਵਿੱਚੋਂ ਕੋਈ ਵੀ ਕਾਰਨ ਨਹੀਂ ਸੀ, ਨਾ ਜਰ, ਨਾ ਜੋਰੂ, ਨਾ ਜ਼ਮੀਨ। ਨਾ ਇਸਤਰੀ ਕਰਕੇ ਲੜਾਈ ਹੈ, ਨਾ ਪੈਸੇ ਕਰਕੇ ਹੈ ਅਤੇ ਨਾ ਹੀ ਕਿਤੇ ਮਲਕੀਅਤ ਕਰਕੇ ਵੀ ਕੋਈ ਜਿਹੜੀ ਹੈ ਜ਼ਮੀਨ ਸਾਂਭਣੀ ਆ ਜਾਂ ਕਬਜ਼ਾ ਕਰਨਾ ਜਾਂ ਕੋਈ ਚੌਧਰ ਲੈਣੀ ਆ। ਇਹ ਸਾਰੀਆਂ ਗੱਲਾਂ ਤੋਂ ਹਟ ਕੇ ਜਿਹੜੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਜਿਹੜੀਆਂ ਲੜਾਈਆਂ ਕ ਉਹਨੇ ਕੀਤੀਆਂ ਜਾਂ ਗੁਰੂ ਘਰ ਦੀ ਵਿਰੋਧਤਾ ਕੀਤੀ ਆ, ਉਹ ਇਹਨਾਂ ਤਿੰਨਾਂ ਗੱਲਾਂ ਤੋਂ ਹਟ ਕੇ ਇੱਕ ਵੱਖਰੀ ਗੱਲ ਆ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨਾਲ ਵਿਰੋਧਤਾ ਦੇ ਕਾਰਨ ਆ। ਕਾਰਨ ਕੀ ਆ ਕਿ ਗੁਰੂ ਨਾਨਕ ਦੇ ਘਰ ਨੇ ਸ਼ੁਰੂ ਤੋਂ ਜਿਨ੍ਹਾਂ ਨੂੰ ਸਮਾਜ ਨੇ ਨੀਵਾਂ ਕੀਤਾ ਸੀ, ਜਿਨ੍ਹਾਂ ਨੂੰ ਸ਼ੂਦਰ ਆਖਦੇ ਸੀ, ਨੀਚ ਆਖਦੇ ਸੀ, ਜਿਹੜੇ ਬਰਾਬਰ ਤੇ ਬੈਠ ਨਹੀਂ ਸਕਦੇ ਸੀ, ਬਰਾਬਰ ਤੇ ਬਹਿ ਕੇ ਖਾ ਨਹੀਂ ਸਕਦੇ ਸੀ, ਇੱਕ ਲਾਈਨ ਵਿੱਚ ਨਹੀਂ ਬੈਠ ਸਕਦੇ ਸੀ, ਬੈਠਣਾ ਤਾਂ ਕੀ ਲਾਗੇ ਵੀ ਨਹੀਂ ਲੱਗ ਸਕਦੇ ਸੀ, ਜਿਹੜੇ ਉੱਚ ਜਾਤੀਆਂ ਦੇ ਖੂਹ ਤੋਂ ਪਾਣੀ ਨਹੀਂ ਪੀ ਸਕਦੇ ਸੀ, ਜਿਨ੍ਹਾਂ ਦੇ ਖੂਹ ਵੀ ਵੱਖਰੇ ਲਗਵਾਏ ਹੋਏ ਸੀ, ਜਿਨ੍ਹਾਂ ਦੇ ਭਾਂਡੇ ਵੱਖਰੇ ਕੀਤੇ ਹੁੰਦੇ ਸੀ। ਬੜੀ ਬੁਰੀ ਹਾਲਤ ਸੀ ਸ਼ੂਦਰਾਂ ਦੀ ਤੇ ਇਸਤਰੀ ਦੀ ਸਮਾਜ ਦੇ ਅੰਦਰ। ਗੁਰੂ ਨਾਨਕ ਸਾਹਿਬ ਨੇ ਆਉਂਦਿਆਂ ਹੀ ਇਸਤਰੀ ਨੂੰ ਵੀ ਤੇ ਸ਼ੂਦਰਾਂ ਨੂੰ ਵੀ ਉੱਚਾ ਦਰਜਾ ਦਿੱਤਾ, ਸ਼ੂਦਰਾਂ ਨੂੰ ਬਰਾਬਰਤਾ ਜਿਹੜੀ ਆ ਬਖਸ਼ੀ। ਸਤਿਗੁਰੂ ਜੀ ਨੇ ਕੋਈ ਵਿਤਕਰਾ ਨਹੀਂ ਕੀਤਾ। ਗੁਰੂ ਸਾਹਿਬ ਨੇ ਪ੍ਰੈਕਟੀਕਲ ਰੂਪ ਦੇ ਵਿੱਚ ਭਾਈ ਮਰਦਾਨਾ ਜੀ ਨੂੰ ਸਮਾਜ ਦੇ ਮੁਤਾਬਕ, ਉਹਨਾਂ ਦੀ ਸ਼ੂਦਰ ਜਾਤੀ ਸੀ, ਸਮਾਜ ਦੇ ਮੁਤਾਬਕ ਜਿਹੜੀ ਵਰਨ ਵੰਡ ਆ ਉਹਦੇ ਮੁਤਾਬਕ ਸ਼ੂਦਰਾਂ ਚੋਂ ਸੀ, ਪਰ ਭਾਈ ਗੁਰੂ ਨਾਨਕ ਸਾਹਿਬ ਨੇ ਆਪਣੇ ਨਾਲ ਰੱਖਿਆ, ਆਪਣਾ ਭਰਾ ਬਣਾ ਕੇ ਸਾਰੀ ਉਮਰ ਇਕੱਠੇ ਜਿਹੜੀ ਆ ਉਹਨਾਂ ਨੇ ਧਰਮ ਪ੍ਰਚਾਰ ਕੀਤਾ। ਤੋ ਇਸ ਤਰ੍ਹਾਂ ਜਦੋਂ ਅਸੀਂ ਗੁਰੂਆਂ ਦੇ ਜੀਵਨ ਦੇ ਵਿੱਚ ਨਿਗਾਹ ਮਾਰਾਂਗੇ ਤੇ ਸਾਨੂੰ ਹਰ ਜਗ੍ਹਾ ਦੇ ਉੱਤੇ ਜਿਹੜਾ ਆ ਇਹ ਗੱਲ ਮਿਲੂਗੀ ਕਿ ਸਤਿਗੁਰੂ ਜੀ ਨੇ ਹਰੇਕ ਨੀਵੇਂ ਕਹੇ ਜਾਂਦੇ ਮਨੁੱਖ ਨੂੰ ਬਰਾਬਰਤਾ ਜਿਹੜੀ ਆ ਦਿੱਤੀ ਹੈ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਉੱਚ ਜਾਤੀਏ ਦੁਰਕਾਰਦੇ ਸੀ, ਲਤਾੜਦੇ ਸੀ, ਮਾਰਦੇ ਸੀ, ਪਰ ਸਤਿਗੁਰੂ ਜੀ ਨੇ ਸਾਰਿਆਂ ਨੂੰ ਆਪਣੇ ਗਲ ਦੇ ਨਾਲ ਲਾਇਆ। ਇਹ ਇਤਿਹਾਸ ਗਵਾਹ ਆ। ਜਿਸ ਗੁਰੂ ਦੇ ਨਾਲ ਵੀ ਤੁਸੀਂ ਇਤਿਹਾਸ ਪੜ੍ਹੋਗੇ ਤੁਹਾਨੂੰ ਸਪਸ਼ਟ ਹੋ ਜਾਊਗਾ ਕਿ ਸਤਿਗੁਰੂ ਜੀ ਨੇ ਆਪਣੇ ਆਪਣੇ ਸਮੇਂ ਦੇ ਅੰਦਰ ਜਿਹੜੀ ਸ਼ੂਦਰ ਕਹੇ ਜਾਂਦੇ ਲੋਕਾਂ ਨੂੰ ਆਪਣੇ ਗਲ ਦੇ ਨਾਲ ਲਾਇਆ ਤੇ ਆਪਣੇ ਬਰਾਬਰ ਰਹਿਣ ਦਾ, ਬੈਠਣ ਦਾ, ਖਾਣ ਦਾ ਸਾਰਾ ਹੱਕ ਜੋ ਹੈ ਸਤਿਗੁਰੂ ਜੀ ਨੇ ਦਵਾਇਆ। ਇਹੋ ਹੀ ਕਾਰਨ ਸੀ ਕਿ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਰਹਿ ਰਹੇ ਆ, ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ ਆ, ਤੇ ਇੱਧਰ ਪਹਾੜੀ ਰਾਜੇ ਆ, ਕਿਉਂਕਿ ਹਿੰਦੂ ਜਾਤੀਏ ਸੀ, ਉੱਚ ਜਾਤੀਏ ਸੀ। ਇਹਨਾਂ ਦੇ ਵਿੱਚੋਂ ਸਭ ਤੋਂ ਤਕੜਾ ਰਾਜਾ ਸੀ ਭੀਮ ਚੰਦ, ਜਿਹਦੀ ਜਿਹੜੀ ਪ੍ਰਾਪਰਟੀ ਸੀ ਬਹੁਤ ਜ਼ਿਆਦਾ ਸੀ, ਕਈ ਕਿਲੋਮੀਟਰਾਂ 'ਚ ਉਹਦਾ ਰਾਜ ਸੀ। ਜਿਹੜਾ ਤਕੜਾ ਸੀ, ਜਿਹਦੇ ਕੋਲ ਫੌਜਾਂ ਵੀ ਸਭ ਤੋਂ ਜ਼ਿਆਦਾ ਸੀ।
ਉਹ ਭੀਮ ਚੰਦ ਦਾ ਇੱਕ ਪ੍ਰੋਹਤ ਸੀ ਪੰਮਾ ਪ੍ਰੋਹਤ। ਉਹਦੇ ਦਰਬਾਰ ਦੇ ਵਿੱਚ ਅਸੀਂ ਪੰਮਾ ਕਹਿੰਦੇ ਹਾਂ ਉਹਨੂੰ, ਸਿੱਖ ਉਹਦਾ ਪਰਮਾਨੰਦ ਨਾਮ ਸੀ। ਉਹ ਪੰਮਾ ਉੱਚ ਜਾਤੀਆ ਸੀ ਤੇ ਉਹ ਜਦੋਂ ਅਨੰਦਪੁਰ ਸਾਹਿਬ ਆਉਂਦਾ, ਦੇਖਦਾ ਵੀ ਇੱਥੇ ਸ਼ੂਦਰਾਂ ਨੂੰ, ਨੀਵੇਂ ਕਹੇ ਜਾਂਦੇ ਲੋਕਾਂ ਨੂੰ ਲੰਗਰ ਵਿੱਚ ਬਰਾਬਰ ਬਿਠਾਇਆ ਜਾਂਦਾ, ਕੋਈ ਵਿਤਕਰਾ ਨਹੀਂ। ਇਹ ਨਹੀਂ ਵੀ ਸ਼ੂਦਰ ਨੂੰ ਬਾਹਰ ਬਿਠਾ ਕੇ ਕਹਿਣਾ ਉੱਥੇ ਬਹਿ, ਤੈਨੂੰ ਰੋਟੀ ਜਿਹੜੀ ਆ ਉਹ ਪਰਾਂ ਦਿੱਤੀ ਜਾਊਗੀ, ਤੈਨੂੰ ਪਾਣੀ ਜਿਹੜਾ ਆ ਉਹ ਇਹਨਾਂ ਭਾਂਡਿਆਂ 'ਚ ਨਹੀਂ ਦਿੱਤਾ ਜਾ ਸਕਦਾ, ਤੇਰੇ ਭਾਂਡੇ ਵੱਖਰੇ ਆ। ਇੱਕੋ ਹੀ ਭਾਂਡੇ ਦੇ ਵਿੱਚ ਉੱਚੇ ਨੀਵੇਂ, ਛੋਟੇ ਵੱਡੇ, ਗਰੀਬ ਅਮੀਰ ਸਾਰੇ ਗੁਰੂ ਘਰ ਵਿੱਚ ਬੈਠ ਕੇ ਲੰਗਰ ਛਕਦੇ ਆ, ਸੰਗਤ ਵਿੱਚ ਬੈਠਦੇ ਆ। ਕੋਈ ਵੀ ਵਿਤਕਰਾ ਜਿਹੜਾ ਉਹ ਗੁਰੂ ਘਰ 'ਚ ਨਹੀਂ ਹੁੰਦਾ। ਇੱਦਾਂ ਦੀਆਂ ਗੱਲਾਂ ਦੇਖ ਕੇ ਉਹ ਜਿਹੜੇ ਉੱਚ ਜਾਤੀਆ ਸੀ, ਜੋ ਪੰਮਾ ਸੀ, ਉਹਦੇ ਅੰਦਰ ਅਲਰਜੀ ਹੁੰਦੀ ਆ, ਉਹ ਅੰਦਰੋਂ ਈਰਖਾ ਕਰਦਾ ਤੇ ਇਹੋ ਹੀ ਈਰਖਾ ਜਾ ਕੇ ਫਿਰ ਉਹ ਉਸ ਰਾਜੇ ਨੂੰ, ਭੀਮ ਚੰਦ ਨੂੰ ਜਾ ਕੇ ਦੱਸਦਾ ਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਦਰਬਾਰ ਦੇ ਅੰਦਰ ਸ਼ੂਦਰਾਂ ਨੂੰ ਪੂਰੀ ਖੁੱਲ੍ਹ ਦਿੱਤੀ ਹੋਈ ਹੈ, ਸ਼ੂਦਰਾਂ ਨੂੰ ਬਰਾਬਰ ਬਿਠਾਇਆ ਜਾਂਦਾ, ਇਹਨਾਂ ਸ਼ੂਦਰਾਂ ਨੂੰ ਗੁਰੂ ਗੋਬਿੰਦ ਸਿੰਘ ਉੱਚੇ ਚੱਕ ਰਿਹਾ, ਕੱਲ੍ਹ ਨੂੰ ਹੋ ਸਕਦਾ ਸਾਡੇ ਵਾਸਤੇ ਇਹ ਖਤਰਾ ਪੈਦਾ ਨਾ ਕਰ ਦੇਣ। ਇਸੇ ਤਰ੍ਹਾਂ ਉੱਚ ਜਾਤੀਏ ਜਾ ਕੇ ਔਰੰਗਜ਼ੇਬ ਦੇ ਕੋਲ ਜਾਂ ਉਹਨਾਂ ਦੇ ਜਿਹੜੇ ਹੋਰ ਉਸ ਵੇਲੇ ਸੂਬੇਦਾਰ ਸੀ ਉਹਨਾਂ ਕੋਲ ਜਾ ਕੇ ਕੰਨਾਂ 'ਚ ਫੂਕਾਂ ਮਾਰਦੇ ਰਹੇ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਇਹਨਾਂ ਕੰਮਾਂ ਤੋਂ ਜਿਹੜੇ ਆ ਇਹ ਲੋਕ ਖੁੰਦਕ ਖਾਂਦੇ ਸੀ, ਐਲਰਜੀ ਕਰਦੇ ਸੀ। ਤਾਂ ਕਿਉਂਕਿ ਇਹਨਾਂ ਦੀ ਉਹਨਾਂ ਜਾਤੀਆਂ ਵਾਲਿਆਂ ਨਾਲ ਜੋ ਨਫ਼ਰਤ ਸੀ, ਈਰਖਾ ਸੀਗੀ, ਉਹਨਾਂ ਨੂੰ ਮਾੜਾ ਕਹਿੰਦੇ ਸੀ। ਪਰ ਕੋਈ ਦੂਜਾ ਉੱਚਾ ਚੱਕਣ ਦਾ ਯਤਨ ਕਰੇ ਤਾਂ ਕੁਦਰਤੀ ਆ ਵੀ ਸਾਡੇ ਅੰਦਰ ਹੰਕਾਰ ਪੈਦਾ ਹੁੰਦਾ, ਈਰਖਾ ਪੈਦਾ ਹੁੰਦੀ ਹੈ। ਇਹਨਾਂ ਗੱਲਾਂ ਕਰਕੇ ਭੀਮ ਚੰਦ ਦੇ ਅੰਦਰ ਈਰਖਾ ਬਣ ਗਈ। ਗੁਰੂ ਗੋਬਿੰਦ ਸਿੰਘ ਦੇ ਲਈ ਜਿਹੜੀ ਆ ਉਹਦੇ ਅੰਦਰ ਈਰਖਾ ਦਾ ਸੁਭਾਅ ਬਣਨਾ ਸ਼ੁਰੂ ਹੋ ਗਿਆ, ਹੰਕਾਰ ਆ ਗਿਆ। ਹੌਲੀ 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 ਕਰਦੇ ਕਈ ਸਾਲ ਇੱਦਾਂ ਦੇ ਕੰਮ ਜਦੋਂ ਚੱਲਦੇ ਰਹੇ ਤੇ ਇਹਨਾਂ ਜਿਹੜੇ ਚੁਗਲਖੋਰਾਂ ਨੇ ਜਾ ਕੇ ਚੁਗਲੀ ਮਾਰਨੀ ਆ ਤੇ ਮਾਰੀ ਜਾਣੀ ਆ। ਦੂਸਰਾ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ ਆ, ਉਸ ਤੋਂ ਬਾਅਦ ਦੇਸ਼ ਦੇ ਵੱਡੇ ਵੱਡੇ ਰਾਜੇ, ਵੱਡੇ ਵੱਡੇ ਲੋਕ ਧਨਾਢ ਅਨੰਦਪੁਰ ਸਾਹਿਬ ਆਉਂਦੇ, ਗੁਰੂ ਸਾਹਿਬ ਨੂੰ ਨਤਮਸਤਕ ਹੁੰਦੇ, ਬੜੀਆਂ ਬੜੀਆਂ ਭੇਟਾਵਾਂ ਲੈ ਕੇ ਆਉਂਦੇ, ਹਾਥੀ, ਘੋੜੇ, ਹੋਰ ਬੜੀਆਂ ਬੜੀਆਂ ਭੇਟਾਵਾਂ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਰੱਖਦੇ। ਹੁਣ ਇਹ ਗੱਲਾਂ ਭੀਮ ਚੰਦ ਨੂੰ ਚੰਗੀਆਂ ਨਹੀਂ ਲੱਗਦੀਆਂ। ਉਹ ਕਹਿੰਦਾ ਰਾਜੇ ਅਸੀਂ ਆ, ਤੇ ਲੋਕੀ ਜਾ ਕੇ ਨਤਮਸਤਕ ਹੁੰਦੇ ਇੱਕ ਫਕੀਰ ਨੂੰ, ਇੱਕ ਦਰਵੇਸ਼ ਨੂੰ। ਜਿਹੜੀਆਂ ਭੇਟਾਵਾਂ ਆ ਉਹ ਉੱਥੇ ਭੇਟ ਕਰਦੇ ਆ, ਉੱਦਾਂ ਦੀਆਂ ਭੇਟਾਵਾਂ ਸਾਡੇ ਦਰਬਾਰਾਂ 'ਚ ਹੈ ਨਹੀਂ ਗੀਆਂ ਜਿੱਦਾਂ ਦੀ ਭੇਟਾ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਵਿੱਚ ਆ। ਰਾਜਾ ਰਤਨ ਰਾਏ ਅਸਾਮ ਦਾ ਰਾਜਾ ਸੀ, ਉਹ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਆਇਆ ਤੇ ਇੱਕ ਪ੍ਰਸਾਦੀ ਹਾਥੀ ਲੈ ਕੇ ਆਇਆ, ਘੋੜੇ ਲੈ ਕੇ ਆਇਆ, ਫਿਰ ਚੰਦੋਆ ਬਣਾ ਕੇ ਲੈ ਕੇ ਆਇਆ, ਹੋਰ ਸਮਾਨ ਆਂਦਾ, ਗੁਰੂ ਘਰ ਵਿੱਚ ਭੇਟ ਕੀਤਾ। ਹੁਣ ਪ੍ਰਸਾਦੀ ਹਾਥੀ ਜਿਹੜਾ ਸੀ ਉਹ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸੀ, ਉਹ ਆਪਣੀ ਸੁੰਡ ਦੇ ਨਾਲ ਚੌਰ ਕਰਦਾ ਹੁੰਦਾ ਹੈ। ਤੇ ਜਿਹੜਾ ਭੀਮ ਚੰਦ ਸੀ, ਇਹਨੂੰ ਪਤਾ ਲੱਗਾ, ਇਹਨੇ ਹੰਕਾਰ 'ਚ ਆ ਕੇ ਚਲਾਕੀ ਦੇ ਨਾਲ ਆਪਣੇ ਬੰਦਿਆਂ ਨੂੰ ਸੁਨੇਹਾ ਭੇਜਿਆ ਕਿ ਮੇਰੇ ਪੁੱਤਰ ਦਾ ਵਿਆਹ ਆ, ਅਸੀਂ ਮੰਗਣੀ ਕਰਨੀ ਆ, ਤੇ ਮੈਂ ਚਾਹੁੰਦਾ ਵੀ ਹਾਂ ਪ੍ਰਸਾਦੀ ਹਾਥੀ ਤੇ ਘੋੜੇ ਜਿਹੜੇ ਆ ਉਹ ਸਾਨੂੰ ਦਿੱਤੇ ਜਾਣ, ਤਾਂ ਜੋ ਜਦੋਂ ਸਾਡੇ ਰਿਸ਼ਤੇਦਾਰ ਆਉਣੇ ਆ, ਸਕੇ ਸੰਬੰਧੀ ਆਉਣੇ ਆ, ਤਾਂ ਉਹਨਾਂ ਸਾਹਮਣੇ ਹਾਥੀ ਸਾਡੇ ਸਿਰ ਤੇ ਚੌਰ ਕਰੇ, ਸਾਡੀ ਸ਼ਾਨ ਬਣ ਸਕੇ। ਬੰਦਿਆਂ ਨੇ ਆ ਕੇ ਜਿਹੜੇ ਉਹਨੇ ਭੇਜੇ ਸੀ ਦੂਤ, ਸਤਿਗੁਰੂ ਜੀ ਨੂੰ ਆ ਕੇ ਦੱਸਿਆ, ਸੁਨੇਹਾ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ, ਦੇਖੋ, ਪਿਆਰ ਦੇ ਨਾਲ ਸਾਡੇ ਕੋਲੋਂ ਸਾਡੇ ਪਿਓ ਦਾ ਸਿਰ ਮੰਗਿਆ ਸੀ, ਪਿਆਰ ਨਾਲ ਆ ਕੇ ਕਿਹਾ ਸੀ ਸਾਡਾ ਧਰਮ ਬਚਾਓ, ਤੇ ਅਸੀਂ ਆਪਣੇ ਪਿਤਾ ਦਾ ਸਿਰ ਲਾ ਦਿੱਤਾ, ਪਿਤਾ ਤੋਰਿਆ ਸੀ। ਇਹ ਤਾਂ ਹਾਥੀ ਆ, ਇਹ ਤਾਂ ਘੋੜੇ ਆ। ਪਿਆਰ ਦੇ ਨਾਲ ਮੰਗਦੇ ਤਾਂ ਅਸੀਂ ਸਭ ਕੁਝ ਦੇ ਸਕਦੇ ਹਾਂ, ਪਰ ਜਿਹੜੇ ਤਰੀਕੇ ਦੇ ਨਾਲ ਇਹਨਾਂ ਨੇ ਮੰਗਿਆ, ਅਸੀਂ ਕੱਖ ਨਹੀਂ ਦੇਣਾ ਇਹਨਾਂ ਨੂੰ, ਜਾ ਕੇ ਕਹਿ ਦਿਓ। ਹਾਥੀ ਘੋੜੇ ਕੀ, ਇਹ ਸੂਈ ਜਿੰਨੀ ਚੀਜ਼ ਵੀ ਇਹਨਾਂ ਨੂੰ ਗੁਰੂ ਘਰ ਵਿੱਚੋਂ ਨਹੀਂ ਦਿਆਂਗੇ। ਜਾ ਕੇ ਉਹਨਾਂ ਦੂਤਾਂ ਨੇ ਖਬਰ ਦਿੱਤੀ ਆ ਤੇ ਭੀਮ ਚੰਦ ਬੜਾ ਕਲਪਿਆ। ਇਹਦੀ ਕਲਪਨਾ ਸ਼ੁਰੂ ਹੋ ਗਈ ਵੀ ਸਾਨੂੰ ਜਵਾਬ ਦਿੱਤਾ ਇੱਕ ਫਕੀਰ ਨੇ। ਹੰਕਾਰ ਆਉਂਦਾ ਹੈ ਨਾ, ਕੁਦਰਤੀ ਹੈ। ਕੋਈ ਆਮ ਪਿੰਡਾਂ 'ਚ ਦੇਖ ਲਈਏ, ਕੋਈ ਬੰਦਾ ਥੋੜ੍ਹਾ ਗਰੀਬ ਹੋਵੇ, ਕਮਜ਼ੋਰ ਹੋਵੇ, ਉਹਦੀ ਪੁੱਛ ਗਿੱਛ ਹੋਣ ਲੱਗ ਪਏ, ਚਾਰ ਬੰਦੇ ਉਹਦਾ ਸਤਿਕਾਰ ਕਰਨ ਲੱਗ ਪੈਣ, ਉਹਦੇ ਕਹੇ ਮੁਤਾਬਕ ਚੱਲਣ ਲੱਗ ਪੈਣ, ਤੇ ਜਿਹੜੇ ਪਿੰਡ ਦੇ ਸਰਪੰਚ, ਪੰਚ, ਚੌਧਰੀ ਹੁੰਦੇ ਆ, ਉਹਨਾਂ ਨੂੰ ਅਲਰਜੀ ਹੋ ਜਾਂਦੀ ਹੈ ਵੀ ਪੰਚ ਸਰਪੰਚ ਅਸੀਂ ਆ, ਚੌਧਰੀ ਅਸੀਂ ਆ, ਤੇ ਪਿੰਡ ਦੇ ਫੈਸਲੇ ਕਰਵਾਉਂਦਾ ਇੱਕ ਫਕੀਰ, ਇਹ ਗਰੀਬ ਜਿਹਾ। ਲੋਕੀ ਪੁੱਛਦੇ ਇਹਦੇ ਕੋਲੋਂ ਆ ਕੇ, ਸਲਾਹ ਇਹਦੇ ਕੋਲੋਂ ਲੈਣ ਲੱਗ ਪਏ ਆ। ਉਹ ਫਿਰ ਉਹਦੇ ਨਾਲ ਲੱਗਣ ਲੱਗ ਪੈਂਦੇ ਤੇ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਦੇ ਨਾਲ ਜਿਹੜੀ ਆ ਕੋਈ ਨਾ ਕੋਈ ਝਗੜਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਈਰਖਾ ਹੁੰਦੀ ਹੈ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਨਾਲ ਇਹ ਜਿਹੜਾ ਪਹਾੜੀ ਰਾਜੇ ਸੀ, ਸਾਰੇ ਦੇ ਸਾਰੇ ਇੱਕ ਅੱਧਾ ਛੱਡ ਕੇ ਬਾਕੀ ਸਾਰੇ ਈਰਖਾ ਕਰਨ ਲੱਗ ਪਏ ਤੇ ਈਰਖਾ ਬਸ ਹੋ ਕੇ ਹੀ ਇਹਨਾਂ ਨੇ ਗੁਰੂ ਘਰ ਦੇ ਨਾਲ ਜਿਹੜਾ ਇਹ ਮੱਥਾ ਲਾਇਆ।
ਹੁਣ ਜਦੋਂ ਸਤਿਗੁਰੂ ਜੀ ਨੇ ਸਮਾਨ ਤੋਂ ਜਵਾਬ ਦੇ ਦਿੱਤਾ, ਪ੍ਰਸਾਦੀ ਹਾਥੀ ਦੇਣ ਤੋਂ ਜਵਾਬ ਦੇ ਦਿੱਤਾ, ਭੀਮ ਚੰਦ ਕਲਪਿਆ, ਸਮਾਂ ਹੌਲੀ ਹੌਲੀ ਲੰਘਦਾ ਗਿਆ, ਇੱਦਾਂ ਕਈ ਬਹਾਨੇ ਹੋਰ ਬਣਦੇ ਗਏ ਤੇ ਇਹ ਬਹਾਨੇ ਬਣਦੇ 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 ਅਖੀਰ ਨੂੰ ਜੰਗ ਦੇ ਰੂਪ ਦੇ ਵਿੱਚ ਬਦਲ ਗਏ। ਅਸੀਂ ਸੁਣਦੇ ਹਾਂ ਭੰਗਾਣੀ ਦਾ ਜੰਗ ਹੋਇਆ, ਇਹ ਪਹਿਲਾ ਜੰਗ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਉਦੋਂ ਸਤਿਗੁਰੂ ਜੀ ਦੀ ਉਮਰ ਉੱਨੀ ਵੀਹ ਕੁ ਸਾਲ ਦੇ ਕਰੀਬ ਸੀ, ਅਜੇ ਤੱਕ ਦਾੜ੍ਹੀ ਵੀ ਜਿਹੜੀ ਫੁੱਟਦੀ ਸੀ। ਤੇ ਪਹਿਲਾ ਜੰਗ ਜਦੋਂ ਹੋਇਆ ਸੀ, ਉਸ ਜੰਗ ਦੇ ਵਿੱਚ ਪੀਰ ਬੁੱਧੂ ਸ਼ਾਹ ਜੀ ਦੇ ਦੋ ਪੁੱਤਰ ਸ਼ਹੀਦ ਕਰਵਾਏ ਸੀ ਉਹਨਾਂ ਨੇ ਆਪਣੇ ਲਿਆ ਕੇ, ਤੇ ਸੱਤ ਸੌ ਮੁਰੀਦ ਆਪਣਾ ਜੰਗ ਦੇ ਵਿੱਚ ਭੇਜਿਆ ਸੀ। ਬੜਾ ਭਿਆਨਕ ਜੰਗ ਹੋਇਆ ਸੀ ਉਹ ਵੀ, ਪਰ ਜਿੱਤ ਜਿਹੜੀ ਆ ਉਹ ਕਲਗੀਧਰ ਪਾਤਸ਼ਾਹ ਦੀ ਹੋਈ ਸੀ। ਜਿੰਨੇ ਵੀ ਜੰਗ ਹੋਏ ਆ ਸਾਰਿਆਂ ਦੇ ਵਿੱਚ ਜਿੱਤ ਹੋਈ ਆ। ਜਿੰਨੇ ਪਹਾੜੀ ਰਾਜੇ ਸੀਗੇ ਸਾਰਿਆਂ ਨੇ ਆਪਣੇ ਆਪਣੇ ਆਪਣੀ ਆਪਣੀ ਤਾਕਤ ਨਾਲ ਗੁਰੂ ਗੋਬਿੰਦ ਸਿੰਘ ਜੀ ਨਾਲ ਜਿਹੜੇ ਜੰਗ ਕੀਤੇ ਆ, ਸਾਰਿਆਂ ਨੂੰ ਜਿਹੜੀ ਆ ਉਹ ਹਾਰ ਪ੍ਰਾਪਤ ਹੋਈ ਆ। ਫਿਰ ਅਖੀਰ ਨੂੰ ਇਹਨਾਂ ਨੇ ਇਕੱਠੇ ਹੋ ਕੇ ਹਮਲਾ ਕੀਤਾ ਵੀ ਇਕੱਠੇ ਹੋ ਕੇ ਅਸੀਂ ਰਲ ਕੇ, ਜਦ ਕਿ ਆਪਸ ਵਿੱਚ ਨਹੀਂ ਬਣਦੀ ਸੀ ਇਹਨਾਂ ਦੀ, ਆਪਸ ਵਿੱਚ ਵਿਰੋਧੀ ਸੀ, ਕਿਉਂਕਿ ਇੱਕ ਦੂਏ ਦੀਆਂ ਜ਼ਮੀਨਾਂ ਮੱਲਦੇ ਸੀ, ਆਪਸ ਵਿੱਚ ਇਹਨਾਂ ਦੀਆਂ ਲੜਾਈਆਂ ਹੁੰਦੀਆਂ ਸੀ। ਪਰ ਹੁਣ ਤੀਜੀ ਧਿਰ ਗੁਰੂ ਗੋਬਿੰਦ ਸਿੰਘ ਜੀ ਜਦੋਂ ਵਿੱਚ ਇਹਨਾਂ ਨੂੰ ਦਿਸਣ ਲੱਗ ਪਏ ਆ, ਇਹ ਨਹੀਂ ਕਿਹਾ ਪਹਿਲਾਂ ਇਹਨਾਂ ਦੇ ਨਾਲ ਆਪਾਂ ਨਿਪਟੀਏ, ਆਪਣੀਆਂ ਲੜਾਈਆਂ ਬਾਅਦ 'ਚ ਦੇਖਾਂਗੇ। ਤੋ ਇਹਨਾਂ ਦੁਸ਼ਟਾਂ ਨੇ ਇਕੱਠੇ ਹੋ ਕੇ ਗੁਰੂ ਘਰ 'ਤੇ ਹਮਲਾ ਕੀਤਾ। ਨਾਲ ਇਹਨਾਂ ਨੇ ਜਿਹੜੀ ਮਦਦ ਲਈ ਆ ਉਹ ਉਸ ਵੇਲੇ ਜਿਹੜੇ ਹਾਕਮ ਸੀਗੇ ਔਰੰਗਜ਼ੇਬ, ਔਰੰਗਜ਼ੇਬ ਨੂੰ ਜਾ ਕੇ ਕਹਿ ਕਹਿ ਕੇ ਚਿੱਠੀਆਂ ਲਿਖ ਲਿਖ ਕੇ ਉਹਦੇ ਕੋਲੋਂ ਵੀ ਜਿਹੜੀ ਆ ਫੌਜ ਮੰਗਵਾ ਕੇ ਇਹ ਜਿੰਨੀ ਵੀ ਕਾਰਵਾਈ ਅਨੰਦਪੁਰ ਸ- ਅਨੰਦਪੁਰ ਸਾਹਿਬ ਦੇ ਵਿੱਚ ਹੋਈ ਆ, ਇਹ ਸਾਰੀ ਕਾਰਵਾਈ ਉਹਨਾਂ ਪਹਾੜੀਆਂ ਪਹਾੜੀ ਰਾਜਿਆਂ ਦੀਆਂ ਜਿਹੜੀਆਂ ਮਾੜੀਆਂ ਕਰਤੂਤਾਂ ਤੇ ਮਾੜੀਆਂ ਸੋਚਾਂ ਤੇ ਮਾੜੀਆਂ ਨੀਤਾਂ ਦੇ ਨਾਲ ਹੋਈ ਆ। ਪਰ ਹਰੇਕ ਕਾਰਵਾਈ ਦੇ ਵਿੱਚ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਤੋ ਸਤਿਗੁਰੂ ਜੀ ਨਾਲ ਹੋਈਆਂ ਲੜਾਈਆਂ ਦਾ ਕਾਰਨ ਕੀ ਸੀ? ਇਹ ਗਰੀਬ ਲੋਕ, ਨੀਵੇਂ ਕਹੇ ਜਾਂਦੇ ਸਮਾਜ ਦੇ ਵਿੱਚ ਜਿਹੜੇ ਲੋਕ ਸੀ, ਜਿਨ੍ਹਾਂ ਨੂੰ ਸਮਾਜ, ਜਿਨ੍ਹਾਂ ਨੂੰ ਉਸ ਵੇਲੇ ਦਾ ਜਿਹੜਾ ਬ੍ਰਾਹਮਣ ਸੀ ਕਹਿ ਲਓ, ਪੁਜਾਰੀ ਸੀ, ਉਸ ਵੇਲੇ ਦਾ ਆਗੂ ਸੀ, ਉਹਨੇ ਜਿਹੜੀ ਵਰਨ ਵੰਡ ਕੀਤੀ ਹੋਈ ਸੀ, ਉਹਦੇ ਵਿੱਚ ਜਿਹੜੇ ਸ਼ੂਦਰ ਮੰਨੇ ਜਾਂਦੇ ਸੀ, ਜਿਨ੍ਹਾਂ ਨੂੰ ਲੋਕ ਦੁਰਕਾਰਦੇ ਸੀ। ਸ਼ੂਦਰ ਕੋਈ ਕਿਤੇ ਧਾਰਮਿਕ ਗ੍ਰੰਥ ਦਾ ਪਾਠ ਕਰ ਲਵੇ ਤਾਂ ਉਹਦੀ ਜੀਭ ਕੱਟ ਦਿੱਤੀ ਜਾਂਦੀ ਸੀ, ਪਾਠ ਸੁਣ ਲਵੇ ਉਹਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਪਾਇਆ ਜਾਂਦਾ ਸੀ। ਇੰਨੀ ਨਫ਼ਰਤ ਹੁੰਦੀ ਸੀ। ਤੇ ਸਤਿਗੁਰੂ ਜੀ ਨੇ ਉਹਨਾਂ ਨੂੰ ਉਠਾਲਿਆ, ਉਹਨਾਂ ਨੂੰ ਚੱਕਿਆ, ਉਹਨਾਂ ਨੂੰ ਗਲ ਨਾਲ ਲਾਇਆ, ਉਹਨਾਂ ਨੂੰ ਸਮਝਾਇਆ ਵੀ ਤੁਸੀਂ ਵੀ ਇਨਸਾਨ ਆ, ਸਾਰੇ ਇਨਸਾਨ ਵੱਡੇ ਚਾਹੇ ਛੋਟੇ ਆ, ਪਰਮਾਤਮਾ ਦੇ ਪੈਦਾ ਕੀਤੇ ਹੋਏ ਆ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਆਜ਼ਾਦੀ ਦੇ ਨਾਲ ਆਪਣਾ ਜੀਵਨ ਬਤੀਤ ਕਰੋ। ਬਸ ਇਹ ਗੱਲਾਂ ਜਿਹੜੀਆਂ ਇੱਦਾਂ ਦੀਆਂ ਗੱਲਾਂ ਸੀਗੀਆਂ ਇਹਨਾਂ ਵਿਰੋਧੀਆਂ ਨੂੰ ਜਿਹੜੀਆਂ ਚੁੱਭਦੀਆਂ ਸੀ ਬਈ ਇਹ ਇਹਨਾਂ ਲੋਕਾਂ ਨੂੰ ਹੌਸਲਾ ਦੇ ਰਿਹਾ, ਇਹਨਾਂ ਲੋਕਾਂ ਨੂੰ ਜਗਾ ਰਿਹਾ, ਜਿਹਨਾਂ ਲੋਕਾਂ ਨੂੰ ਅਸੀਂ ਸਦੀਆਂ ਤੋਂ ਲਤਾੜਦੇ ਆਏ ਹਾਂ, ਜਿਨ੍ਹਾਂ ਲੋਕਾਂ ਨੂੰ ਸਦੀਆਂ ਤੋਂ ਕੁੱਟਦੇ ਮਾਰਦੇ ਆਏ ਹਾਂ, ਉਹ ਲੋਕ ਅੱਜ ਸਾਡੇ ਬਰਾਬਰ ਤੇ ਇਹ ਖੜ੍ਹੇ ਕਰ ਰਿਹਾ। ਇਹ ਕਾਰਨ ਸੀ ਕਲਗੀਧਰ ਪਾਤਸ਼ਾਹ ਦੀ ਲੜਾਈ ਦਾ, ਜਿਹਨੂੰ ਸਤਿਗੁਰੂ ਜੀ ਕਹਿੰਦੇ ਆ ਨਾ, ਇਨ ਜਿਨ ਕੀ ਜਾਤ ਪਾਤ ਕੁਲ ਨਾਹੀ, ਸਰਦਾਰੀ ਨਾ ਭਈ ਕਦਾਹੀ। ਜਿਨ੍ਹਾਂ ਨੂੰ ਕਦੀ ਸਮਾਜ ਦੇ ਵਿੱਚ ਸਰਦਾਰੀ ਮਿਲੀ ਹੀ ਨਹੀਂ, ਇਨਹੀ ਕੋ ਸਰਦਾਰ ਬਣਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹਨਾਂ ਨੂੰ ਸਰਦਾਰ ਬਣਾਵਾਂਗਾ ਤਾਂ ਹੀ ਮੈਨੂੰ ਗੁਰੂ ਗੋਬਿੰਦ ਸਿੰਘ ਆਖਿਓ। ਤੇ ਸਤਿਗੁਰੂ ਜੀ ਨੇ ਆਪਣੀ ਕਹੀ ਗੱਲ ਜਿਹੜੀ ਕਰਕੇ ਦਿਖਾਈ, ਗਰੀਬਾਂ ਨੂੰ, ਨੀਵੇਂ ਕਹੇ ਜਾਂਦੇ ਲੋਕਾਂ ਨੂੰ ਸਰਦਾਰ ਬਣਾਇਆ, ਇਹਨਾਂ ਨੂੰ ਸਰਦਾਰੀਆਂ ਜਿਹੜੀਆਂ ਉਹ ਬਖਸ਼ਿਸ਼ ਕੀਤੀਆਂ। ਤੋ ਲੜਾਈ ਦਾ ਮੁੱਖ ਕਾਰਨ ਸੀ ਉੱਚ ਜਾਤੀਏ ਨੀਵੀਆਂ ਜਾਤਾਂ ਨਾਲ ਨਫ਼ਰਤ ਕਰਦੇ ਸੀ ਤੇ ਗੁਰੂ ਸਾਹਿਬ ਨੀਵੀਆਂ ਜਾਤਾਂ ਨੂੰ ਬਰਾਬਰ ਬਿਠਾਲਦੇ ਸੀ, ਵਿਤਕਰਾ ਨਹੀਂ ਕਰਦੇ ਸੀ ਵੀ ਇੱਧਰ ਨੀਵੇਂ ਬੈਠਣਗੇ ਲਾਈਨ 'ਚ, ਇੱਧਰ ਲਾਈਨ ਦੇ ਵਿੱਚ ਜਿਹੜੇ ਅਮੀਰ ਬੈਠਣਗੇ, ਬਰਾਬਰ ਬਿਠਾਏ ਜਾਂਦੇ ਸੀ, ਬਰਾਬਰ ਖਾਂਦੇ ਸੀ, ਬਰਾਬਰ ਬਹਿੰਦੇ ਸੀ, ਬਰਾਬਰ ਪੀਂਦੇ ਸੀ, ਬਰਾਬਰ ਸਾਰੇ ਕਰਮ ਕਰਦੇ ਸੀ। ਇੱਕ ਕਾਰਨ ਇਹ ਸੀ। ਦੂਜਾ ਕਾਰਨ ਅਣਖ ਦੇ ਨਾਲ ਰਹਿਣਾ, ਕੋਈ ਧੱਕਾ ਕਰਦਾ ਤੇ ਧੱਕਾ ਸਹਿਣਾ ਨਹੀਂ, ਨਾ ਧੱਕਾ ਕਿਸੇ ਤੇ ਕਰਨਾ। ਤੋ ਰਾਜੇ ਗੁਰੂ ਸਾਹਿਬ ਨੂੰ ਫਕੀਰ ਸਮਝ ਕੇ, ਗੁਰੂ ਸਾਹਿਬ ਨੂੰ ਸੰਤ ਭਗਤ ਸਮਝ ਕੇ ਆਪਣੇ ਆਪ ਨੂੰ ਉੱਚਾ ਅਖਵਾਉਂਦੇ ਸੀ, ਅਸੀਂ ਰਾਜੇ ਹਾਂ, ਸਾਡੀ ਸਾਡੇ ਹੁੰਦਿਆਂ ਇਹ ਨਗਾਰਾ ਨਹੀਂ ਵਜਾ ਸਕਦੇ, ਸਾਡੇ ਹੁੰਦਿਆਂ ਇਹ ਘੋੜਿਆਂ 'ਤੇ ਨਹੀਂ ਚੜ੍ਹ ਸਕਦੇ, ਸਾਡੇ ਹੁੰਦਿਆਂ ਉੱਚੀਆਂ ਥਾਵਾਂ 'ਤੇ ਨਹੀਂ ਬੈਠ ਸਕਦੇ, ਇਹ ਹੱਕ ਸਾਡੇ ਆ, ਇਹਨਾਂ ਫਕੀਰਾਂ ਦੇ ਨਹੀਂ। ਸਤਿਗੁਰੂ ਜੀ ਨੇ ਉੱਚੇ ਵੀ ਬੈਠੇ ਆ, ਨਗਾਰੇ ਵੀ ਵਜਾਏ ਆ, ਘੋੜੇ ਵੀ ਰੱਖੇ ਆ, ਹਾਥੀ ਵੀ ਰੱਖੇ ਆ, ਕਿਸੇ ਦੀ ਗੁਲਾਮੀ ਪ੍ਰਵਾਨ ਨਹੀਂ ਕੀਤੀ, ਪਰ ਕਿਸੇ ਨੂੰ ਮਾੜਾ ਨਹੀਂ ਕਿਹਾ, ਕਿਸੇ ਨੂੰ ਘੋੜੇ ਤੋਂ ਚੜ੍ਹਨ ਤੋਂ ਰੋਕਿਆ ਨਹੀਂ ਵੀ ਤੁਸੀਂ ਕਿਉਂ ਚੜ੍ਹਦੇ ਆ। ਉਹ ਚੜ੍ਹਦੇ, ਸਤਿਗੁਰੂ ਜੀ ਕਹਿੰਦੇ ਅਸੀਂ ਵੀ ਚੜ੍ਹਨਾ, ਕਿਉਂਕਿ ਅਸੀਂ ਵੀ ਉਸ ਰੱਬ ਦੇ ਬੰਦੇ ਹਾਂ, ਪਰਮਾਤਮਾ ਦੇ ਭੇਜੇ ਹੋਏ ਹਾਂ। ਹਰ ਬੰਦਾ ਪਰਮਾਤਮਾ ਦਾ ਭੇਜਿਆ ਹੋਇਆ, ਹਰ ਬੰਦਾ ਜਿਹੜਾ ਆ ਪੰਜਾਂ ਤੱਤਾਂ ਦਾ ਹੀ ਬਣਿਆ ਹੋਇਆ, ਕਿਸੇ ਵਿੱਚ ਕੋਈ ਘਾਟ ਵਾਧ ਨਹੀਂ। ਇਸ ਕਰਕੇ ਕਿਸੇ ਨੂੰ ਇਹ ਕਹਿਣਾ ਵੀ ਤੂੰ ਘੋੜੇ 'ਤੇ ਨਹੀਂ ਚੜ੍ਹ ਸਕਦਾ, ਤੂੰ ਆਪਣੇ ਘਰ ਵਿੱਚ ਕਿਰਪਾਨ ਨਹੀਂ ਰੱਖ ਸਕਦਾ, ਤੂੰ ਆਹ ਨਹੀਂ ਖਾ ਸਕਦਾ, ਤੂੰ ਉਹ ਨਹੀਂ ਖਾ ਸਕਦਾ, ਇਹਨਾਂ ਗੱਲਾਂ ਤੋਂ ਸਤਿਗੁਰੂ ਜੀ ਨੇ ਸਾਨੂੰ ਸੁਚੇਤ ਕੀਤਾ, ਜਗਾਇਆ, ਸੁੱਤੇ ਪਏ ਲੋਕਾਂ ਨੂੰ ਜਿਹੜੀ ਆ ਹੋਸ਼ ਵਿੱਚ ਲਿਆਂਦਾ ਤੇ ਸਮਝਾਉਣਾ ਕੀਤਾ। ਪਰ ਇਹ ਗੱਲਾਂ ਉੱਚ ਜਾਤੀਆਂ ਤੋਂ, ਰਾਜਿਆਂ ਤੋਂ, ਚੌਧਰੀਆਂ ਤੋਂ ਜਿਹੜੀਆਂ ਬਰਦਾਸ਼ਤ ਨਹੀਂ ਹੋਈਆਂ।
ਉਹ ਗੁਰੂ ਸਾਹਿਬ ਦੇ ਨਾਲ ਈਰਖਾ ਕਰਨ ਲੱਗ ਪਏ, ਐਲਰਜੀ ਕਰਨ ਲੱਗ ਪਏ। ਹੌਲੀ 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 ਵੱਧਦੀ ਵੱਧਦੀ ਐਲਰਜੀ ਜਿਹੜੀ ਆ ਉਹ ਇੱਥੇ ਤੱਕ ਪਹੁੰਚ ਗਈ ਕਿ ਕਲਗੀਧਰ ਪਾਤਸ਼ਾਹ ਨੂੰ ਇਹਨਾਂ ਗਰੀਬ ਸਿੱਖਾਂ ਦੀ ਖਾਤਰ, ਇਹਨਾਂ ਗਰੀਬਾਂ ਦੀ ਖਾਤਰ ਆਪਣਾ ਪਰਿਵਾਰ, ਆਪਣਾ ਸਰਬੰਸ, ਆਪਣਾ ਪਿਤਾ, ਭਾਵ ਸਭ ਕੁਝ ਸਤਿਗੁਰੂ ਜੀ ਨੂੰ ਵਾਰਨਾ ਪਿਆ। ਸਤਿਗੁਰੂ ਜੀ ਨੇ ਕਿਤੇ ਵੀ ਪਿੱਛੇ ਨਹੀਂ ਹਟੇ। ਸਾਡੀ ਆਜ਼ਾਦੀ ਦੇ ਵਾਸਤੇ, ਸਾਡੀ ਅਣਖ ਦੇ ਵਾਸਤੇ, ਸਾਡੀ ਇੱਜ਼ਤ ਦੇ ਵਾਸਤੇ, ਸਾਨੂੰ ਸਾਡੀਆਂ ਜ਼ਮੀਰਾਂ ਨੂੰ ਜਿਉਂਦਾ ਰੱਖਣ ਦੇ ਲਈ ਕਲਗੀਧਰ ਪਾਤਸ਼ਾਹ ਨੇ ਆਪਣੇ ਸੋਲਾਂ ਸੋਲਾਂ ਸਾਲ ਦਾ ਬਾਬਾ ਅਜੀਤ ਸਿੰਘ, ਚੌਦਾਂ ਸਾਲ ਦੇ ਬਾਬਾ ਜੁਝਾਰ ਸਿੰਘ ਜੀ ਨੂੰ ਜਿਹੜੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਕਰਵਾਇਆ। ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹ ਸਾਡੀ ਖਾਤਰ ਸਰਹੰਦ ਦੇ ਵਿੱਚ ਨੀਹਾਂ ਵਿੱਚ ਚਿਣ ਕੇ ਸ਼ਹੀਦ ਹੁੰਦੇ ਆ। ਇੰਨੇ ਤਸੀਹੇ ਉਹ ਸਹਿੰਦੇ ਆ ਕਿ ਬੰਦਾ ਜਦੋਂ ਕਿਤੇ ਪੜ੍ਹ ਲਏ, ਸੁਣ ਲਏ ਤੇ ਉਹਦੇ ਅੰਦਰ ਇੱਕ ਵਾਰੀ ਪੂਰਾ ਦਰਦ ਪੈਦਾ ਹੁੰਦਾ, ਕਿਉਂਕਿ ਇਕੱਲਾ ਇੰਨਾ ਹੀ ਨਹੀਂ ਵੀ ਨੀਹਾਂ ਵਿੱਚ ਚਿਣਿਆ ਤੇ ਉਹਨਾਂ ਦੀ ਮੌਤ ਹੋ ਗਈ, ਸ਼ਹੀਦ ਹੋ ਗਏ, ਡਿੱਗ ਪਏ ਜੀ, ਕੰਧ ਡਿੱਗ ਪਏ ਤੇ ਗੱਲ ਖਤਮ ਹੋ ਗਈ ਆ। ਜ਼ਾਲਮਾਂ ਨੇ ਬਹੁਤ ਕੁਛ ਕੀਤਾ। ਉਹਨਾਂ ਦੀਆਂ ਰਗਾਂ ਨੂੰ, ਉਹਨਾਂ ਦੇ ਗਲੇ ਦੇ ਉੱਤੇ ਛੁਰੀਆਂ ਫੇਰ ਫੇਰ ਕੇ ਉਹਨਾਂ ਦੀਆਂ ਰਗਾਂ ਕੱਟੀਆਂ। ਹੋਰ ਪਤਾ ਨਹੀਂ ਕਿੰਨਾ ਕੁਛ ਉਹਨਾਂ ਦੇ ਜਿਹੜਾ ਸਰੀਰ ਦੇ ਉੱਤੇ ਉਹਨੇ ਜ਼ਖਮ ਦਿੱਤੇ ਆ, ਕਿੰਨਾ ਕੁ ਉਹਨਾਂ ਨੂੰ ਜਿਹੜਾ ਆ ਤਸੀਹੇ ਦਿੱਤੇ ਆ, ਤਾਂ ਜੋ ਇਹ ਇੱਕ ਵਾਰੀ ਕਹਿ ਦੇਣ ਕਿ ਅਸੀਂ ਸਿੱਖ ਨਹੀਂ ਹਾਂ, ਤੇ ਅਸੀਂ ਕਹਿਣ ਵਾਲੇ ਬਣਾਂਗੇ ਕਿ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਸਿੱਖੀ ਤੋਂ ਮੁਨਕਰ ਹੋ ਗਏ ਆ। ਪਰ ਉਹ ਧੰਨ ਆ ਬਾਬਾ ਫਤਿਹ ਸਿੰਘ ਤੇ ਧੰਨ ਆ ਜੋ ਬਾਬਾ ਜੋਰਾਵਰ ਸਿੰਘ, ਜਿਨ੍ਹਾਂ ਨੇ ਇੰਨੇ ਤਸੀਹੇ ਜਿਹੜੇ ਆ ਝੱਲੇ ਆ ਆਪਣੇ ਸਰੀਰ ਦੇ ਉੱਤੇ, ਪਰ ਇੱਕ ਵਾਰੀ ਵੀ ਮੁਖ ਤੋਂ ਸੀ ਨਹੀਂ ਕੀਤੀ ਤੇ ਨਾ ਹੀ ਉਹ ਆਪਣੇ ਧਰਮ ਤੋਂ ਜਿਹੜਾ ਹਨ ਉਹ ਡੋਲੇ ਹਨ। ਆਓ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣੇ ਆਪ ਨੂੰ ਉਹਨਾਂ ਦੇ ਰਸਤੇ ਦੇ ਉੱਤੇ ਤੋਰੀਏ, ਉਹਨਾਂ ਦੇ ਰਸਤੇ ਦੇ ਪਾਂਧੀ ਬਣੀਏ, ਪਾਂਧੀ ਬਣ ਕੇ ਆਪਣੇ ਜਿਹੜਾ ਸਾਨੂੰ ਜੀਵਨ ਮਿਲਿਆ ਹੋਇਆ ਮਨੁੱਖਾ ਜਨਮ ਉਹਨੂੰ ਬਤੀਤ ਕਰੀਏ, ਤੇ ਤਾਂ ਹੀ ਸਮਝ ਲਓ ਸਾਡੀ ਸੱਚੀ ਸ਼ਰਧਾਂਜਲੀ ਕਹਿ ਲਓ ਉਹਨਾਂ ਨੂੰ। ਜੇ ਅਸੀਂ ਉਹੀ ਕਰਮ ਕਰਦੇ ਰਹੇ, ਸਿੱਖੀ ਤੋਂ ਭਗੌੜੇ ਰਹੇ, ਸਿੱਖੀ ਤੋਂ ਪਤਿਤ ਹੋ ਗਏ, ਤੇ ਅਸੀਂ ਸਮਝ ਲਓ ਅਕਿਰਤ ਘਾਣਿਆਂ, ਦੇਣਦਾਰ ਆਂ, ਕੇਸਾਂ ਧਾਰੀ ਹੋਈਏ, ਅੰਮ੍ਰਿਤਧਾਰੀ ਹੋਈਏ। ਜਿਹੜੀ ਨਸ਼ਿਆਂ ਦੀ ਵਰਤੋਂ ਹੁੰਦੀ ਸਾਡੇ ਵਿੱਚ ਘਰਾਂ ਦੇ ਵਿੱਚ ਸ਼ਰਾਬ ਆਦਿਕ ਦੀ, ਉਹਨੂੰ ਬੰਦ ਕਰੀਏ, ਕਿਉਂਕਿ ਸਿੱਖੀ ਦੇ ਵਿੱਚ ਸ਼ਰਾਬ ਆਦਿਕ, ਤੰਬਾਕੂ ਆਦਿਕ ਦੀ ਸਖਤ ਮਨਾਹੀ ਆ। ਇਹਦੀ ਵਰਤੋਂ ਕਰਨ ਵਾਲਾ ਬੰਦਾ ਪਤਿਤ ਗਿਣਿਆ ਹੋਇਆ ਰਹਿਤ ਮਰਿਆਦਾ ਦੇ ਮੁਤਾਬਕ।
ਤੇ ਇਸ ਕਰਕੇ ਕੇਸਾਂ ਦੀ ਬੇਅਦਬੀ ਕਰਨ ਵਾਲਾ ਉਹ ਵੀ ਪਤਿਤ ਆ। ਕਿਸੇ ਤਰੀਕੇ ਨਾਲ ਵੀ, ਭਾਵੇਂ ਆਪਣੇ ਕੋਈ ਸਿਰ ਦੇ ਕੇਸ ਮੁੰਨਦਾ ਹੋਵੇ, ਭਾਵੇਂ ਦਾੜ੍ਹੀ ਦੇ ਮੁੰਨਦਾ ਹੋਵੇ, ਭਾਵੇਂ ਕੋਈ ਭਰਵੱਟਿਆਂ ਨੂੰ ਮੁੰਨਦਾ ਹੋਵੇ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਕਿਸੇ ਤਰ੍ਹਾਂ ਵੀ ਕੇਸਾਂ ਦੀ ਬੇਅਦਬੀ ਕਰਦਾ ਹੋਵੇ, ਉਹ ਸਿੱਖੀ ਤੋਂ ਪਤਿਤ ਗਿਣਿਆ ਹੋਇਆ। ਸ਼ਰਾਬ ਪੀਣ ਵਾਲਾ, ਤੰਬਾਕੂ ਖਾਣ ਵਾਲਾ ਸਿੱਖੀ ਤੋਂ ਪਤਿਤ ਆ। ਤੋ ਅਸੀਂ ਪਤਿਤ ਨਹੀਂ ਬਣਨਾ, ਜਿਹੜਾ ਆ ਗੁਰੂ ਦੇ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰੀਏ, ਤਾਂ ਜੋ ਸਾਡਾ ਮਨੁੱਖਾ ਜਨਮ ਸਫਲ ਹੋ ਸਕੇ। ਗੁਰੂ ਪਾਤਸ਼ਾਹ ਜੀ ਦੀਆਂ ਜਿਹੜੀਆਂ ਕੁਰਬਾਨੀਆਂ ਆ, ਉਹ ਉਹ ਸਾਡੇ ਮੁਤਾਬਕ ਜਿਹੜਾ ਉਹਨਾਂ ਮੁਤਾਬਕ ਆਪਾਂ ਜੀਵਨ ਆਪਣਾ ਬਤੀਤ ਕਰ ਸਕੀਏ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸੋਝੀ ਬਖਸ਼ਿਸ਼ ਕਰਨ, ਆਪਣੇ ਪਾਏ ਹੋਏ ਪੂਰਨਿਆਂ ਤੇ ਸਾਨੂੰ ਚੱਲਣ ਦਾ ਬਲ ਬੁੱਧੀ ਜੋ ਬਖਸ਼ਿਸ਼ ਕਰਨ। ਸਾਹਿਬਜ਼ਾਦਿਆਂ ਤੋਂ ਸੇਧ ਲੈ ਕੇ ਆਪਾਂ ਚੱਲਣ ਦਾ ਯਤਨ ਕਰੀਏ। ਸਾਡੇ ਆਗੂ ਆ, ਸਾਡੇ ਹੀਰੋ ਆ, ਇਹਨਾਂ ਮੁਤਾਬਕ ਹੀ ਆਪਾਂ ਜਿਹੜਾ ਉਹ ਚੱਲਾਂ ਚੱਲਾਂਗੇ ਤੇ ਜੀਵਨ ਸਫਲ ਹੋਊਗਾ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।